ਦੋ ਚਾਰ ਗੱਲਾਂ ਕਰਨੀਆਂ ਨੇ ਕੋਈ ਪੋਲਿਟੀਕਲ ਭਾਸ਼ਣ ਨਹੀਂ ਦੇਣਾ ਉਹ ਉਹ ਜਿਹੜੇ ਉਹ ਕਦੇ ਫੇਰ ਕਰ ਲਾਂਗੇ ਇਹ ਵਿਦਿਆ ਦਾ ਮੰਦਿਰ ਹੈ ਇੱਥੇ ਆਪਾਂ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ ਤੇ ਨਾਲੇ ਜਿਨ੍ਹਾਂ ਨੇ ਪੰਜਾਬ ਨੂੰ ਬੁਗਾੜਿਆ ਜਾਂ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਖੇਤੀ ਨੂੰ ਬਰਬਾਦ ਕੀਤਾ ਉਹਨਾਂ ਨੂੰ ਤੁਸੀਂ ਪਹਿਲਾਂ ਹੀ ਸਜ਼ਾ ਦੇ ਚੁੱਕੇ ਹੋ ਹੁਣ ਉਹਦੀ ਬਾਰ-ਬਾਰ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ ਕਹਾਂ ਵਾਲੀਆਂ ਗੱਲਾਂ ਕਰੀਏ ਅੱਗੇ ਵਾਲੀਆਂ ਗੱਲਾਂ ਕਰੀਏ ਕਿ ਆਪਾਂ ਕੀ ਕਰਨਾ ਹੁਣ ਸੋ AI ਦਾ ਜ਼ਮਾਨਾ ਆ ਗਿਆ ਧਰਤੀ ਬਹੁਤ ਜ਼ਿਆਦਾ ਉਪਜਾਊ ਹੈ ਛੋਟੇ ਦੇ ਸਿਰ ਵਰਗੀ ਧਰਤੀ ਜਿਹਨੂੰ ਪੰਜਾਬੀ ਚ ਕਹਿੰਦੇ ਨੇ ਆਪਣੇ ਕੋਲੇ ਆ ਮੌਸਮ ਹਰੇਕ ਕਿਸਮ ਦਾ ਆਪਣੇ ਕੋਲੇ ਔਰ ਕੌਮ ਮਿਹਨਤੀ ਹੈ ਗੁਰੂਆਂ ਦਾ ਅਸ਼ੀਰਵਾਦ ਹੈ ਸ਼ਹੀਦਾਂ ਦੀਆਂ ਕੁਰਬਾਨੀਆਂ ਨੇ ਇਤੋਂ ਵਧੀਆ ਕੌਮ ਇਤੋਂ ਵਧੀਆ ਮਾਹੌਲ ਦੁਨੀਆ ਚ ਕਿਸੇ ਖਿੱਤੇ ਚ ਹੋਰ ਪਾ ਨਹੀਂ ਸਕਦਾ ਜੀ ਜਿੰਨਾ ਆਪਣੇ ਕੋਲੇ ਆ ਤੇ ਫੇਰ ਵੀ ਆਪਾਂ ਪਿੱਛੇ ਰਹੀਏ ਜਾਂ ਕੰਪੀਟੀਸ਼ਨ ਦੇ ਵਿੱਚ ਭੇਡ ਦਾ ਹਿੱਸਾ ਬਣੀ ਹੈ ਮੈਨੂੰ ਲੱਗਦਾ ਵੀ ਇਹ ਸਹੀ ਗੱਲ ਨਹੀਂ ਹੈਗੀ ਆਪਾਂ ਨੂੰ ਤਾਂ ਬਹੁਤ ਅੱਗੇ ਰਹਿਣਾ ਚਾਹੀਦਾ ਲੋਕ ਆਪਾਂ ਨੂੰ ਫੋਲੋ ਕਰਨ ਆਪਾਂ ਲੋਕਾਂ ਨੂੰ ਕਿਉਂ ਫੋਲੋ ਕਰੀਏ ਸੋ ਦੋ ਚਾਰ ਗੱਲਾਂ ਕਿਉਂਕਿ ਮੈਂ ਖੁਦ ਖੇਤੀ ਨਾਲ ਜੁੜਿਆ ਹੋਇਆ ਹਾਂ ਛੋਟੇ ਹੁੰਦੇ ਮਤਲਬ ਪਹਿਲਾਂ ਸਾਡੇ ਕਿਉਂਕਿ ਸਾਡਾ ਜਿਹੜਾ ਇਲਾਕਾ ਹੈ ਨਾ ਮਾਲਵਾ ਖਾਸ ਤੌਰ ਤੇ ਸੰਗਰੂਰ ਦੇ ਉਹ ਪਿੰਡ ਜਿਹੜੇ ਸਾਡੇ ਪਿੰਡ ਨੇ બસ ਨਹੀਂ ਉੱਥੇ ਜਾਂਦੀ ਸੀ ਇੱਕ ਬਸ ਜਾਂਦੀ ਸੀ ਜੇ ਨਾ ਗਈ ਜੇ ਨਾ ਆਈ ਤਾ ਚੇਰਾ ਪੁੰਜੀ ਵਾਂਗੂ ਸਾਰੇ ਮੁਲਕ ਚੋਂ ਘਟੇ ਜਾਂਦੇ ਸੀ ਬਸ ਵੀ ਉੱਥੇ ਸਾਡਾ ਦੇਸ਼ ਨਾਲ ਕੋਈ ਲਿੰਕ ਹੀ ਹੈ ਨਹੀਂ ਸੋ ਉਨ ਉੱਥੇ ਥੋੜਾ ਜਿਆਦਾ ਲੇਟ ਪਹੁੰਚੀ ਹੈ ਤਰੱਕੀ ਇਸ ਕਰਕੇ ਮੈਂ ਗੱਡੇ ਵੀ ਦੇਖੇ ਹੋਏ ਆ ਜੂਲੇ ਤੇ ਵੀ ਬੈਠਾ ਹੋਇਆ ਮੈਂ ਫਿਰ ਗੱਡੇ ਤੋਂ ਬਾਅਦ ਫਿਰ ਰੇੜੀਆਂ ਆ ਗਿਆ ਰਬੜ ਦੇ ਟੈਰਾਣੀਆਂ ਉਹ ਵੀ ਦੋ ਬਲਦਾਂਆਂ ਸੀ ਫਿਰ ਇੱਕ ਬਲਦ ਵਾਲੇ ਰੇੜੇ ਆ ਗਏ ਹੈਨਾ ਬਰਸੀਮ ਵੀ ਵੱਡ ਕੇ ਲਿਆਂਦਾ ਚਰੀ ਵੀ ਵੱਡੀ ਆ ਕੜਬ ਦੇ ਟਾਂਡੇ ਵੀ ਕੁਤਰੇ ਨੇ ਕੋਈ ਕੰਮ ਹੈ ਜਾਂ ਨਹੀਂ ਹੈਗਾ ਜਿਹੜਾ ਜੋ ਕੰਮ ਕਰਦਾ ਇਹ ਕੰਮ ਮੀਡਲ ਕਲਾਸ ਕਿਸਾਨ ਪਰਿਵਾਰ ਦਾ ਜਿਹੜਾ ਮੁੰਡਾ ਹੈ ਜਵਾਕ ਹੈ ਉਹ ਕਰਦਾ ਮੱਜਾਂ ਵੀ ਚਾਰੀਆਂ ਨੇ ਤੇ ਟੋਪਿਆਂ ਚੋਂ ਮੱਜਾਂ ਕੱਢਣੀਆਂ ਬਹੁਤ ਔਖੀਆਂ ਐ ਡਲੇ ਮਾਰ ਮਾਰ ਕੇ ਹੈਨਾ ਤੇ ਰੂਣ ਹੀ ਲੱਗ ਜਾਂਦੀ ਸੀ ਕਈ ਵਾਰ ਤਾਂ ਮੱਜਾਂ ਤੇ ਵੀ ਵੀ ਹੁਣ ਨਿਕਲਿਆ ਤੂੰ ਕਰੇ ਗਾਣਾ ਪੈਣਗੇ ਉਤੋਂ ਮਾਸਟਰ ਦੇ ਮੁੰਡੇ ਸੀ ਉਹ ਕਹਿੰਦੇ ਤੂੰ ਪੜਦਾ ਕਿਉਂ ਨਹੀਂ ਮੈਂ ਕਿਹਾ ਪੜਾਂ ਕਿਵੇਂ ਪਹਿਲਾਂ ਪੂਰੀ ਮੈਂ ਤਾਂ ਨਿਕਲੇ ਟੋਬੇ 'ਚ ਹਣਾ ਸੋ بڑا ਕੁਛ ਹੈ ਜ਼ਿੰਦਗੀ 'ਚ ਬਹੁਤ ਛੋਟੀ ਜੀ ਜ਼ਿੰਦਗੀ 'ਚ بڑا ਕੁਛ ਰੱਬ ਨੇ ਤੇ ਯਾਰਬੇ ਦੇਤੇ ਸੋ ਤੁਸੀਂ ਇੱਥੇ ਆਏ ਹੋ ਤੁਸੀਂ ਬਹੁਤ ਸਾਰੇ ਛੋਟੇ ਜ਼ਿੰਮੇਦਾਰ ਵੀ ਹੋਵੋਗੇ ਵੱਡੇ ਵੀ ਹੋਵੋਗੇ ਠੇਕੇ ਤੇ ਜ਼ਮੀਨ ਵੀ ਲੈਂਦੇ ਹੋਵੋਗੇ ਨਾ ਕੁਝ ਕਰਨਾ ਜਜ਼ਬਾ ਵੀ ਹੋਊਗਾ ਤਾਂ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਸੀ ਜੋ ਮੇਰੇ ਦਿਮਾਗ 'ਚ ਆਈਆਂ ਸੀਗੀਆਂ ਮੈਂ ਫਿਰ ਬੀਸੀ ਸਾਹਿਬ ਨੂੰ ਵੀ ਬੁਲਾਇਆ ਮੈਂ ਕੈਬਿਨੇਟ ਦੀ ਮੀਟਿੰਗ ਬੁਲਾਈ ਮੈਂ ਕਿਹਾ ਵੀ ਹੋਣੀ ਕਰਨ ਵਾਲੀਆਂ ਨੇ ਇਹ ਕਿਉਂਕਿ ਅੱਗੇ ਫਸਲ ਦਾ ਟਾਈਮ ਆ ਜਾਊਗਾ ਦੇਖੋ ਕਣਕ ਦੀ ਕੋਈ ਆਪਾਂ ਨੂੰ ਕੋਈ ਦਿੱਕਤ ਨਹੀਂ ਕਣਕ ਕਿਉਂਕਿ ਆਪਾਂ ਅੱਧੀ ਤਾਂ ਘਰੇ ਰੱਖਣੀ ਹੁੰਦੀ ਹੈ ਢੋਲ ਚ ਪਾ ਕੇ ਅੱਧੀ ਵੇਚਣੀ ਹੁੰਦੀ ਹੈ ਤੋਂ ਕਣਕ ਦੀ ਕੋਈ ਦਿੱਕਤ ਨਹੀਂ ਹੈਗੀ ਚੱਕਣ ਦੀ ਵੀ ਜਾਂ ਸੀਸੀਐਲ ਦੀ ਵੀ ਬਸ ਇਹ ਵੀ ਜੋ ਯੂਕਰੇਨ ਦੀ ਝੰਗ ਕਰਕੇ ਇਸ ਵਾਰ ਪੂਰੇ ਮੁਲਕ ਚ ਕਣਕ ਦੀ ਬੜੀ ਮਤਲਬ ਡਿਮਾਂਡ ਹੈ ਤੇ ਮੈਂ ਫਿਰ ਸੈਂਟਰ ਨੂੰ ਵੀ ਥੋੜਾ ਜਿਆ ਥੋੜਾ ਜਿਆ ਤਾਂ ਦੇਖੋ ਜਿਹੜਾ 1,25 125 ਲੱਖ ਮੀਟ्रिक टन ਕਣਕ ਦੇਊਗਾ ਤੂੰ ਕਿੰਨਾ ਖਰੀਦਾ ਥੋੜੀ ਜੀ ਕਰੂਗਾ ਨਾ ਫਿਰ ਉਹ ਸੋ ਮੈਂ ਉਹਨੂੰ ਕਹਿ ਲੈਣਾ ਮੈਂ ਮੈਂ ਤਾਂ ਨਹੀਂ ਦੰਦਾ ਤੁਹਾਨੂੰ ਉਹ ਕਹਿੰਦੇ ਨਹੀਂ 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 ਕਣਕ ਤੂੰ ਦੇ ਦੇ ਜੀ ਮੈਂ ਤੁਸੀਂ ਤਾਂ ਇਹ ਨੁਕਸ ਕੱਢਣ ਲੱਗ ਜਾਨੇ ਉਹ ਦਾਣਾ ਛੋਟਾ ਹੈ ਦਾਣਾ ਥੁੰਗੜ ਗਿਆ ਦਾਣਾ ਫੁੱਲ ਗਿਆ ਜੇ ਸਾਰੀ ਚੱਕਿਓ ਸਾਡੀ ਚਾਹਤਾ ਫਿਰ ਉਹ ਕਹਿੰਦੇ ਸਾਰੀ ਚੱਕਾਂਗੇ ਤੂੰ ਜਮ੍ਹਾਂ ਪੇ ਕਰਨਾ ਕਰੋ ਹੈਨਾ ਮੈਂ ਕਹਿੰਦਾ ਹਾਂ ਇਹੀ ਸਾਡੀ ਡਾਲਾ ਖੁੱਲਣ ਸਾਰ ਸਾਡੀ ਤੁਲ ਨਹੀਂ ਚਾਹੀਦੀ ਬਸ ਤੇ ਕਣਕ ਤਾਂ ਚਲੋ ਆਪਣੀ ਆਪਦੀ ਖੁਰਾਕ ਵੀ ਹੈ ਹੁਣ ਗੱਲ ਦੋ ਤਿੰਨ ਗੱਲਾਂ ਨੇ ਜਿਵੇਂ ਹੁਣ ਆਪਾਂ ਯੂਨੀਵਰਸਿਟੀ ਚ ਮੈਂ ਤੇ ਆਏ ਹੋਏ ਆ ਪਹਿਲਾਂ ਤਾਂ ਯੂਨੀਵਰਸਿਟੀ ਹੋਈ ਬੋਝ ਬਣ ਗਈ ਸੀ ਯੂਨੀਵਰਸਿਟੀ ਤੋਂ ਬਦੀ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦਿੱਤੀਆਂ ਦੇ ਸੀ ਖੋਜਾਂ ਕਰਦੀਆਂ ਤਾਂ ਦੂਰ ਦੀ ਗੱਲ ਰਹਿ ਗਈ ਪਹਿਲਾਂ ਤਾਂ ਏਜ ਸੈੱਟ ਕੀਤਾ ਵੀ ਯਾਰ ਘੱਟੋ-ਘੱਟ ਖੋਜਾਂ ਤਾਂ ਕਰੋ ਕੋਈ ਖੋਜਾਂ ਤਾਂ ਹੋਣਗੀਆਂ ਜੇ ਪ੍ਰੋਫੈਸਰਾਂ ਨੂੰ ਜਾਂ ਮੁਲਾਜ਼ਮਾਂ ਨੂੰ ਤਨਖਾਹ ਮਿਲੂਗੀ ਬੀਐਸਸੀ ਐਗਰੀਕਲਚਰ ਐਮਐਸਸੀ ਐਗਰੀਕਲਚਰ ਕੌਣ ਕਰੂਗਾ ਜਦੋਂ ਹੈ ਹੀ ਨਹੀਂ ਕੁਝ ਇਨਫਰਾਸਟ੍ਰਕਚਰ ਨਹੀਂ ਕੁਝ ਨਹੀਂ ਹੈਗਾ ਪਹਿਲਾਂ ਤਾਂ ਖਜ਼ਾਨੇ ਦਾ ਮੂੰਹ ਜਿਹੜਾ ਇੱਧਲੇ ਪਾਸੇ ਨੂੰ ਖੋਲਿਆ ਔਰ ਜਦੋਂ ਵੀ ਚਾਹਣ ਬੀਸੀ ਸਾਹਿਬ ਬੀਸੀ ਸਾਹਿਬ ਖੁਦ ਇੱਕ ਕਿਸਾਨ ਨੇ ਬੀਸੀ ਸਾਹਿਬ ਨੇ ਮਤਲਬ ਸੁਹਾਗੇ ਤੇ ਬੈ ਕੇ ਆਪਦੇ ਬਾਪੂ ਦੀਆਂ ਖੁੱਚਾਂ ਗੋਡੇ ਫੜ ਕੇ ਸੁਹਾਗੇ ਤੇ ਬੈਠੇ ਹੋਏ ਨੇ ਹੈਨਾ ਆਮ ਤੌਰ ਤੇ ਸੁਹਾਗਾ ਜਦੋਂ ਬੜਦਾਂ ਵਾਲਾ ਹੁੰਦਾ ਸੀਗਾ ਹੁਣ ਤਾਂ ਸੁਹਾਗਾ ਵੀ ਟਰੈਕਟਰ ਵਾਲਾ ਹੀ ਆ ਗਿਆ ਹੈਨਾ ਬੋਰੀ ਪੂਰੀ ਧਰ ਲੈਂਦੇ ਆ ਪਹਿਲਾਂ ਤਾਂ ਜਵਾਕਰ ਨੂੰ ਵੀ ਵਿੱਚ ਬਿਠਾ ਲੈਂਦੇ ਹੁੰਦੇ ਸੀ ਕਈ ਵਾਰੀ ਲੱਤ ਲੋਤ ਵੀ ਥੱਲੇ ਆ ਜਾਂਦੀ ਸੀ ਉਹਦੇ ਹੈਨਾ ਸੋ ਇਹ ਉਸ ਸੱਭਿਆਚਾਰ ਚੋਂ ਨਿਕਲੇ ਹੋਏ ਨੇ ਦੇਖਿਆ ਹੋਇਆ ਸਾਰਾ ਕੁਝ ਇਹਨਾਂ ਨੇ ਸੋ ਇਹਨਾਂ ਨੂੰ ਸਾਰਾ ਪਤਾ ਹੈ ਜੋ ਅੱਜ ਸਾਡੇ ਕੀ ਹੈ ਕਿ ਮੈਂ ਅਜਾ ਅੰਕੜੇ ਲੈ ਕੇ ਆਇਆ ਮੇਰੇ ਕੋਲ ਅੰਕੜੇ ਪਏ ਨੇ ਕਿ 153 ਬਲਾਕ ਨੇ ਆਪਣੇ ਧਰਤੀ ਦੇ ਥੱਲੇ ਜਿਹੜਾ ਪਾਣੀ ਦੇ 153 ਬਲਾਕ ਨੇ ਉਹ ਜੋ 117 ਬਲਾਕ ਖਤਰੇ 'ਚ ਨੇ ਮਲੇ ਇੰਨਾ ਜਿਆਦਾ ਨਹੀਂ ਥੱਲੇ ਚੱਲੇ ਗਿਆ ਪਾਣੀ ਕਿ 153 ਚ 117 ਬਲਾਕ ਖਤਰੇ 'ਚ ਨੇ। ਔਰ ਉਹਦਾ ਕਾਰਨ ਉਹਦਾ ਕਾਰਨ ਝੋਨਾ ਹੈ। ਹਾਲਾਂਕਿ ਝੋਨਾ ਆਪਣੀ ਖਰਾਕ ਨਹੀਂ ਹੈਗਾ ਆਪਾਂ ਤਾਂ 10 ਮਹੀਨੇ ਦਿਨ ਖੀਰ ਹੀ ਬਣਾਉਨੇ ਆ। ਹੋਰ ਕਦੋਂ ਝੋਨਾ ਚੋਂ ਨਾ 99% ਆਪਾਂ ਮੁਲਕ ਨੂੰ ਦਿੰਨੇ ਆ। ਉਸ ਚੱਕਰ 'ਚ ਪਾਣੀ ਵੀ ਖਤਮ ਕਰ ਲਿਆ ਧਰਤੀ ਵੀ ਖਤਮ ਕਰ ਲਈ। ਠੀਕ ਹੈ ਜੀ। ਤੇ ਮੈਂ ਕੋਈ ਮੈਂ ਧਿਆਨ ਨਾਲ ਸੁਣ ਲਓ ਜੀ ਕਿਸੇ ਦਾ ਕੋਈ ਸਵਾਲ ਵੀ ਹੋਇਆ ਬਾਅਦ ਵਿੱਚ ਮੇਰੇ ਕੋਲ ਸਵਾਲ ਵੀ ਆਏ ਪੈਨੇ ਮੇਰੇ ਕੋਲੇ ਸਵਾਲ ਵੀ ਆਏ ਪੈਨੇ ਬੜੇ ਵਧੀਆ ਸਵਾਲ ਆਏ ਪੈਨੇ ਮੈਂ ਉਹਨਾਂ ਦਾ ਵੀ ਜਵਾਬ ਦੂੰ ਤੇ ਹੁਣ ਅਸੀਂ ਕੀ ਕਰ ਰਹੇ ਹਾਂ ਕਿ ਪਹਿਲਾਂ ਤਾਂ ਜਿਸ ਵੇਲੇ 16 ਮਾਰਚ ਨੂੰ ਸੌ ਚੁੱਕੀ ਇਰੀਗੇਸ਼ਨ ਡਿਪਾਰਟਮੈਂਟ ਨੂੰ ਬੁਲਾਇਆ 21% ਪਾਣੀ ਆਪਾਂ ਵਰਤਦੇ ਸੀਗੇ ਨਹਿਰਾਂ ਦਾ ਨਹਿਰੀ ਖਾਲਾਂ ਰਹੀ 21% ਕਿਉਂਕਿ ਆਪਾਂ ਪੁੱਲ ਪਾਲੀ ਗਏ ਕੱਸੀਆਂ ਤੂਬੇ ਲਾਗੇ ਕੱਸੀਆਂ ਵਿੱਚ ਬਾ ਲੀਆਂ ਜਦ ਕੋ ਉਹਨਾਂ ਦੇ ਦਰਖਤ ਤੋਂ ਗਗੇ ਜਿਹੜੇ ਸੂਏ ਸਾਰੇ ਸੀਗੇ ਸੂਏ ਰਜਬਾ ਹੈ ਉਦੋਂ ਖਤਮ ਹੀ ਹੋ ਗਏ ਆ ਪਤਾ ਉਹੀ ਹੋਗਾ ਯਾਦ ਬਣ ਗਈ ਇੱਕ ਵੀ ਇੱਥੋਂ ਦੀ ਕੱਸੀ ਜਾਂਦੀ ਹੁੰਦੀ ਸੀ ਯਾਰ ਤੇ ਮੈਂ ਕਿਹਾ ਯਾਰ ਉਹ ਕੱਸੀਆਂ ਕਿੱਥੇ ਨੇ ਅਫਸਰਾਂ ਨਾਲ ਮੈਂ ਗੱਲ ਕੀਤੀ ਕਿੱਥੇ ਨੇ ਕੱਸੀਆਂ ਉਹ ਕਹਿੰਦੇ ਜੀ ਬਾ ਲੀਆਂ ਜਾਂ ਤਾਂ ਲੋਕਾਂ ਨੇ ਜਾਂ ਫਿਰ ਨਹਿਰ ਦਾ ਪਾਣੀ ਹੈ ਨਹੀਂ ਮਗਰ ਇਹ ਪਨਹਿਰਾ ਨਹਿਰਾ ਆਪਣੇ ਕੋਲ ਹੈਗੀਆਂ ਨੇ ਸਾਰਾ ਕੁਝ ਹੈਗਾ ਪਰ ਵਾਈਬ ਕਰ ਦਿੰਨੇ ਆ ਤੋ ਬਜਟ ਰੱਖਿਆ ਅਸੀਂ ਮਤਲਬ 30 ਤੋਂ 40 ਸਾਲ ਪੁਰਾਣੀਆਂ ਨਹਿਰਾ ਤੇ ਕੱਸੀਆਂ ਚਲਾਈਆਂ ਜੇ ਮੈਨੂੰ ਐ ਸੀਗਾ ਵੀ ਕਿਤੇ ਰੌਲਾ ਨਾ ਪੈ ਜੇ ਲੜਾਈ ਨਾ ਹੋ ਜੇ ਕਿਸੇ ਨੇ ਯਾਰ ਕਹਿਣਾ ਕਿ ਮੇ ਮੇਰੇ ਫਸਲ ਵਿਛਦੀਆਂ ਕਿਵੇਂ ਕੱਸੀ ਕੱਢੋਂਗੇ ਤੁਸੀਂ ਅਸੀਂ ਕਹਿੰਦੇ ਉਹਨੂੰ ਉੱਪਰ ਕੱਸੀ ਰਹਿਣ ਦੋ ਉਹਨੂੰ ਵੀਜੀ ਰੱਖਣ ਦੋ ਪਾਈਪ ਥੱਲੋਂ ਦੀ ਪਾ ਦਿੰਨੇ ਆ ਅੱਜ ਕੱਲ ਤਾਂ ਪੈਪਾਂ ਆ ਗਈਆਂ ਮੁਗਰ ਰੱਖ ਦਾਂਗੇ ਉਹਦਾ ਵੀ ਰੱਖ ਦਾਂਗੇ ਪੁਆਇੰਟ ਵੀ ਲੜਾਈ ਨਾ ਹੋ ਜੇ ਕਿਤੇ ਪਹਿਲਾਂ ਮੈਨੂੰ ਐਸੀ ਵੀ ਪੁਲਿਸ ਦੀ ਲੋੜ ਪਊਗੀ ਪਰ ਲੋੜ ਪਈ ਨਹੀਂ ਕਿਉਂਕਿ ਲੋਕ ਜਿਹੜੇ ਨੇ ਆਪ ਹੀ ਇਕੱਠੇ ਹੋ ਕੇ ਕਹਿੰਦੇ ਵੀ ਬਲਦੇਵ ਸਿੰਘਾਂ ਗੁਰਦੇਵ ਸਿੰਘਾਂ ਇੱਥੋਂ ਦੀ ਕੱਸੀ ਜਾਂਦੀ ਸੀ ਤੈਨੂੰ ਵੀ ਪਤਾ ਹੀ ਹੈ ਹਨਾ ਵੀ ਤੂੰ ਤਹਾਂ ਤੂੰ ਰੱਖ ਲੈ ਥੱਲੋਂ ਦਾ ਪੈਪਾਂ ਕਿਸੇ ਇੱਕ ਥਾਂ ਤੇ ਪੁਰਸ ਦੇ ਲੋੜਨੇ ਪਈ ਜੀ ਇਸ ਕੱਲ ਦਾ ਮੈਂ ਧੰਨਵਾਦ ਕਰਦਾ ਹਾਂ ਸਾਰੇ ਪੰਜਾਬੀਆਂ ਦਾ ਤੇ ਹੁਣ 16000 ਜਿਹੜੇ ਖਾਲ ਨੇ ਉਹ ਬਹਾਲ ਹੋ ਗਏ 16000 ਹੁਣ ਆਪਾਂ 55 ਤੋਂ 60% ਤੇ ਆ ਗਏ ਨਹਿਰੀ ਪਾਣੀ 21 ਤੋਂ ਸ਼ੁਰੂ ਹੋਈ ਸੀ ਪਰ ਤਿੰਨ ਗੁਣਾ ਤੇ ਵੱਧ ਗਏ ਤਿੰਨ ਸਾਲਾਂ ਚ ਹਜੇ ਵੀ ਕੱਟਾਂ ਤੁਸੀਂ ਵੀਡੀਓ ਦੇਖ ਰਹੇ ਹੋਗੇ ਤੁਸੀਂ ਉਹ ਪਾਈਆਂ ਹੋਣੀਆਂ ਵੀਡੀਓ ਵੀ 40 ਸਾਲਾਂ ਬਾਅਦ ਪਾਣੀ ਦੇਖਿਆ ਜੀ ਸਾਡੇ ਪਿੰਡ ਕੱਸੀ ਦਾ ਹਨਾ 35 ਸਾਲ ਬਾਅਦ ਆ ਖਾਲਚ ਪਾਣੀ ਆਇਆ ਜੀ ਵੀਡੀਓ ਪਾਉਂਦੇ ਆ ਚਲੋ ਉਹ ਤਾਂ ਹਜੇ ਆਪਾਂ ਕਰ ਲਾਂਗੇ ਕੋਈ ਗੱਲ ਨਹੀਂ ਆਪਣੇ ਕੋਲੇ ਨਹਿਰਾਂ ਦਾ ਪਾਣੀ ਬਹੁਤ ਹੈਗਾ ਉਹ ਨਹਿਰਾਂ ਦੇ ਪਾਣੀ ਨੂੰ ਅਸੀਂ ਮੋਗੇ ਨਵੇਂ ਬਣਾ ਰਹੇ ਹਾਂ ਕਈ ਪਿੰਡੇ ਹੈ ਜੇ ਨੇ ਪਿੰਡ ਵਿੱਚ ਦੀ ਨਹਿਰ ਲੰਘਦੀ ਉਸ ਪਿੰਡ 'ਚ ਮੋਗੇ ਹੈ ਨਹੀਂ ਨਾਲੇ ਤਾਂ ਉਹਨਾਂ ਦੀ ਜ਼ਮੀਨ ਵਰਤ ਲਈ ਨਾਲੇ ਉਸ ਪਿੰਡ 'ਚ ਨਹਿਰ ਦਾ ਪਾਣੀ ਨਹੀਂ ਆ ਰਿਹਾ ਹੁਣ ਬਣਵਾ ਰਹੇ ਹਾਂ ਅਸੀਂ ਨਵੇਂ ਮੋਗੇ ਯਾਰ ਪਿੰਡ ਵਿੱਚ ਦੀ ਨਹਿਰ ਲੰਘਦੀ ਐ ਪਿੰਡ 'ਚ ਤਾਂ ਦੇ ਦਿਓ ਪਾਣੀ ਵੀ ਕਿੰਨੇ ਕਿੱਲੇ ਨੇ ਕਿੰਨੇ ਏਕੜ ਨੇ 15-15 ਮਿੰਟ ਦੇਣੇ ਨੇ 1 ਏਕੜ ਨੂੰ 20 ਮਿੰਟ ਦੇਣੇ ਨੇ ਉਸ ਹਿਸਾਬ ਨਾਲ ਤੁਸੀਂ ਬਣਾਓ ਰੋਸਟਰ ਬਣ ਗਏ ਰੋਸਟਰ ਬਣ ਜਾਂਦੇ ਐ ਹਰ ਰੋਜ਼ ਬਣ ਜਾਂਦੇ ਤੇ ਉਹਦੇ 'ਚ ਕੀ ਐ ਕਿ ਪਹਿਲਾਂ ਜਿਹੜਾ ਸੌਣੀ ਦੇ ਸੀਜ਼ਨ 'ਚ 32 ਲੱਖ 40 ਹਜ਼ਾਰ ਹੈਕਟੇਅਰ ਰਕਬਾ ਉਹਦਾ ਸੀਗਾ 1 ਕਿਲੋ ਚੌਲਾਂ ਵਾਸਤੇ 1 ਕਿਲੋ ਝੋਨਾ ਪੈਦਾ ਕਰਨ ਵਾਸਤੇ 4000 ਲੀਟਰ ਪਾਣੀ ਲੱਗਦਾ ਜੀ 9 ਗੋਵਿੰਦ ਸਾਗਰ ਝੀਲਾਂ ਜਿੰਨਾ ਪਾਣੀ ਥੱਲੋਂ ਕੱਢ ਲੈਣੇ ਜੀ 70 ਦਿਨਾਂ 'ਚ 70 ਦਿਨ ਦੀ ਉਹ ਫਸਲ ਹੈ ਨਾ 20 ਵਾਈ ਦਿਨ ਤਾਂ ਪਹਿਲੇ ਛੱਡਣਾ ਵੀ ਪੈਂਦਾ ਨਾ ਪਾਣੀ ਲਾਉਣਾ ਕੱਦੂ ਕਰਨ ਤੋਂ ਬਾਅਦ 70 ਦਿਨ ਲਾ ਲੋ ਜੇ ਆਪਾਂ PR 126 ਹੈ 92 99 ਦਿਨ ਲੈਂਦੀ ਹੋ ਤੇ ਉਹਨਾਂ 25 ਸਾਲਾਂ ਚ ਕੀ ਹੋਇਆ ਝੋਨੇ ਦਾ ਜਿਹੜਾ ਰਕਬਾ ਹੈ ਉਹ 20 ਲੱਖ ਹੈਕਟੇਰ ਤੋਂ ਵੱਧ ਕੇ 32 ਲੱਖ ਹੈਕਟੇਰ ਹੋ ਗਿਆ ਝੋਨਾ ਜਿਹੜਾ ਐਮਐਸਪੀ ਤੇ ਵਿਕਦਾ ਹੈ ਤੇ ਚੰਗੀ ਉਹਦੇ ਨਾਲ ਆਮਦਨ ਹੁੰਦੀ ਹੈ ਇਹ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਤੇ ਵੀ ਝੋਨੇ ਦੀ ਕੋਈ ਹੋਰ ਬਦਲ ਪਰੋਜ ਕਹਿੰਦੇ ਨੇ ਬਦਲ ਬਦਲ ਜਿੰਨਾ ਚਿਰ ਝੋਨੇ ਦੇ ਬਰਾਬਰ ਦੀ ਇਨਕਮ ਦੇਣ ਵਾਲੀ ਕੋਈ ਫਸਲ ਨਹੀਂ ਆਉਂਦੀ ਉਹਨਾਂ ਚਿਰ ਝੋਨੇ ਤੋਂ ਪੱਕੇ ਮੇਂ ਹਟਾ ਸਕਦੇ ਨੇ ਜੇ ਮੈਂ ਕਹਦਾ ਮੇਰੇ ਕੋਲ 10 ਕਿੱਲੇ ਨੇ ਮੈਨੂੰ ਕੋਈ ਕਹਦੇ ਵੀ 4 ਕਿੱਲੇ ਬਾਜਰਾ ਬੀਜ ਲਾ 6 ਕਿੱਲੇ ਝੋਨਾ ਲਾ ਲ ਮੈਂ ਲਾ ਲੂੰਗਾ ਪਰ ਮੈਨੂੰ ਬਾਜਰੇ ਚੋਂ ਵੀ ਉਨੇ ਹੀ ਬਚਨੇ ਚਾਹੀਦੇ ਨੇ ਜਿੰਨੇ 6 ਕਿੱਲਿਆਂ ਚੋਂ ਬਚਦੇ ਨੇ ਝੋਨੇ ਚੋਂ ਨਹੀਂ ਅਗਲੇ ਸਾਲ ਮੈਂ ਕੋ ਲਾਉਂਗਾ ਵੀ ਮੈਂ ਉਹ ਮੈਂ 10 ਦੇ 10 ਝੋਨਾ ਲਾਉਂਗਾ ਤੇ ਯਾਰ ਬਾ ਮੇਰੇ ਤੇ ਕਰਦੇ ਹੋ ਮੇਰੇ ਤੇ ਤੇ ਯਾਰ ਬਾ ਕਿਉਂ ਕਰਦੇ ਹੋ ਅਗਲੇ ਤੇ ਯਾਰ ਵੀ ਕਰਕੇ ਫੇਰ ਦੱਸਿਓ ਸਾਨੂੰ ਸੋ ਇੱਥੋਂ ਗੱਲ ਸ਼ੁਰੂ ਹੋਗੀ ਹੁਣ ਕੀ ਹੈ ਕਿ ਚਲੋ ਆਪਾਂ ਮੈਂ ਤੁਹਾਨੂੰ ਦੱਸ ਦੇਣਾ ਅੱਜ ਵੈਸੇ ਦੱਸਣਾ ਨਹੀਂ ਸੀ ਮੈਂ ਕਿਤੇ ਮਤਲਬ ਜਿਆਦਾ ਨਾ ਨਾ ਫਿਰ ਹੋ ਜੇ ਕੰਮ ਪਰ ਮੈਂ ਤੁਹਾਨੂੰ ਦੱਸ ਦੇਣਾ ਕਿ ਇੱਕ ਖੁਸ਼ੀ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਬਲਾਕਾਂ ਦੇ ਵਿੱਚ 1-1 ਮੀਟਰ ਪਾਣੀ ਤਹਾਂ ਆ ਗਿਆ ਮਤਲਬ ਆਪਾਂ ਨੇ ਪਰ ਉਹ ਮੈਂ ਦੱਸਦਾ ਤਾਂ ਨਹੀਂ ਸੀਗਾ ਕਿਤੇ ਫੇਰ ਨਾ ਚੱਕਦੋਂ ਕੰਮ ਵੀ ਆ ਗਿਆ ਆ ਗਿਆ ਤਹਾਂ ਆ ਗਿਆ ਚਲੋ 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 ਮੈਂ ਕਹਿੰਦਾ ਜੇ ਤੂੰ ਖਾਸਾ ਤਾਂ ਆਜੇ ਫੇਰ ਦੱਸਾਂ ਚਲ ਕੋਈ ਨਹੀਂ ਤੁਸੀਂ ਤਾਂ ਪੜ੍ਹੇ ਲਿਖੇ ਸਿਆਣੇ ਲੋਕ ਹੋ ਤੁਸੀਂ ਇੰਨਾ ਨਹੀਂ ਕਰਦੇ ਤੇ ਹੁਣ ਪੂਸਾ 44 ਹੈ 152 ਤੋਂ 53 ਦਿਨ ਲੈਂਦੀ ਹੈ ਜਿਹੜੀ ਪੂਸਾ ਹੈ ਪੂਸਾ 44 ਤੇ ਆਪਣਾ ਜਿਹੜਾ ਕਿਉਂਕਿ ਮਾਹਰ ਬੈਠੇ ਨੇ ਸਾਇੰਟਿਸਟ ਬੈਠੇ ਨੇ ਮਤਲਬ 64 ਲੱਖ ਲੀਟਰ ਪਾਣੀ ਦੀ ਲੋੜ ਪੈਂਦੀ ਹੈ ਜੀ ਇੱਕ ਏਕੜ 'ਚ ਜੇ ਪੂਸਾ ਲਈ ਬਿਜਲੀ ਦਾ ਖਰਚਾ 7500 ਰੁਪਿਆ ਪਰ ਏਕੜ ਪੈਂਦਾ ਜੀ ਉਹ ਤਾਂ ਚਲੋ ਫ੍ਰੀ ਹੈ ਪਰ ਪੈਂਦਾ ਗਵਰਨਮੈਂਟ ਨੂੰ ਤਾਂ ਪੈਂਦਾ ਨਾ ਇੱਕ ਏਕੜ ਦੀ ਕਾਸ਼ਤ 19000 ਰੁਪਿਆ ਦਾ ਖਰਚਾ ਪੈਂਦਾ ਜੀ ਤੇ ਪ੍ਰਾਲੀ 10% ਵੱਧ ਹੈ ਜੀ ਬਾਕੀਆਂ ਨਾਲੋਂ ਉਹਦਾ ਕੱਦ ਥੋੜਾ ਜਿਹਾ ਉੱਚਾ ਹੁੰਦਾ ਸੁ ਜੇ ਆਪਾਂ ਬੀਬੀ ਉਹਦੇ ਹਾਈਬ੍ਰਿਡ ਕਿਸਮ ਦੇ ਆ ਜਿਹੜੇ ਨਕਲੀ-ਨੁਕਲੀ ਵੇਚੀ ਜਾਂਦੇ ਆ ਇਹਨਾਂ ਤੇ ਪਾਬੰਦੀ ਲਾਵਾਂਗੇ ਅੱਜ ਕਿਤਾ ਨਹੀਂ ਕਰਦੇ ਅੱਜ ਕਿਤਾ ਪੂਰੀ ਸਖਤਾਈ ਕਰਾਂਗੇ ਹੁਣ ਬਾਸਮਤੀ ਹੈ ਬਾਸਮਤੀ ਦਾ ਪਿਛਲੀ ਵਾਰ 5 ਲੱਖ 96 ਹਜ਼ਾਰ ਹਕਟੇਰ ਸੀਗਾ ਹੁਣ ਵੱਧ ਕੇ ਆਪਣਾ 680 ਹੋ ਗਿਆ ਤੇ ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੀ ਜਿਹੜੀ ਬਾਸਮਤੀ ਹੈ ਦੁਨੀਆ ਦੀ ਸਭ ਤੋਂ ਵਧੀਆ ਬਾਸਮਤੀ ਮੰਨੀ ਗਈ ਹੈ ਐਤੋਂ ਵਧੀਆ ਸੁਗੰਧੀ ਵਾਲੀ ਖੁਸ਼ਬੂ ਵਾਲੀ ਬਾਸਮਤੀ ਤੋਂ ਦੁਨੀਆ 'ਚ ਕਿਤੇ ਨਹੀਂ ਹੈਗੀ ਐਕਸਪੋਰਟ ਕਰਦੇ ਆ ਪਿਛਲੀ ਵਾਰ 5837 ਮਿਲੀਅਨ ਅਮਰੀਕੀ ਡਾਲਰ ਕਲੇ ਬਾਸਮਤੀ ਚੋਂ ਮਿਲੇ ਨੇ ਆਪਾਂ ਨੂੰ ਕਿਉਂਕਿ ਬਾਸਮਤੀ ਆਪਣੀ ਬਹੁਤ ਜ਼ਿਆਦਾ ਵਧੀਆ ਵੈਰਾਈਟੀ ਆਪਣੇ ਕੋਲੇ ਹੈ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਬਾਸਮਤੀ ਪਹਿਲਾਂ ਮਾਝੇ ਚੁੰਦੀ ਸੀ ਸਾਡੇ ਸਮਾਨੇ ਪਾਤੜਾਂ ਡਿੜਬੇ ਦੀਆਂ ਮੰਡੀਆਂ ਚ ਵੀ ਹੁਣ ਬਾਸਮਤੀ ਆਉਣ ਲੱਗ ਗਈ ਹੁਣ ਬਾਸਮਤੀ ਇਹ ਜਿਹੜੀ ਉਹਦੀ ਐਮਐਸਪੀ ਨਹੀਂ ਹੈਗੀ ਪਰ ਬਾਸਮਤੀ ਦਾ ਇੱਕ ਫਾਇਦਾ ਹੈ ਉਹ 4000 ਰੁਪਏ ਵਿੱਚ बिक ਜਾਂਦੀ ਹੈ 4500 ਵਿੱਚ बिक ਜਾਂਦੀ ਹੈ ਫਿਰ ਅਸੀਂ ਇਹ ਕੀਤਾ ਫੈਸਲਾ ਹੁਣ ਬੀਬੀ ਕੀ ਜਾਣ ਦੋ ਜੇ ਅਪਾ ਕੋ ਐਮਐਸਪੀ ਕਰਤੀਓ ਤਾਂ ਫਿਰ ਉਹਦੇ ਨੇੜੇ-ਤੇੜੇ ਜੀ ਖਰੀਦਣਗੇ ਹੁਣ ਤਾਂ ਖੁੱਲੀ ਹੈ ਵੀ ਇੱਕ ਆਪਾਂ ਕੈਪ ਲਾ ਦਿੰਨੇ ਆ ਵੀ ਇਤੋਂ ਘੱਟ ਨਹੀਂ ਹੋਣੀ ਚਾਹੀਦੀ ਜੇ ਇਤੋਂ ਘੱਟ ਹੋ ਗਈ ਫਿਰ ਸਰਕਾਰ ਐਂਟਰ ਕਰੂਗੀ ਫਿਰ ਸਰਕਾਰ ਖਰੀਦੂਗੀ ਬਾਸਮਤੀ ਭਾਵੇਂ ਜਿੱਥੇ ਮਰਜ਼ੀ ਰੱਖੀਏ ਜਿੰਨੂੰ ਮਰਜ਼ੀ ਵੇਚੀਏ ਬਾਸਮਤੀ ਸਾਰੇ ਮੁਲਕ 'ਚ ਲੋੜ ਹੈ ਸੋ ਹੁਣ ਜਿਹੜਾ ਅਸੀਂ ਕਰਨ ਲੱਗੇ ਆ ਉਹਦੇ 'ਚ ਇਹ ਹੈ ਵੀ ਇੱਕ ਤਾਂ ਇੱਕ ਤਜਰਬਾ ਕਰਕੇ ਦੇਖਦੇ ਆ 1 ਜੂਨ ਵਾਲਾ ਇੱਕ ਜੂਨ ਨੂੰ ਚੋਣਾ ਲਾ ਲਿਓ ਉਹ ਦਿਨਾਂ ਕੀ ਫਰਕ ਪਊਗਾ ਅਸੀਂ ਤਿੰਨ ਜ਼ੋਨ ਬਣਾਏ ਨੇ ਪੰਜਾਬ ਦੇ ਤਿੰਨ ਜ਼ੋਨ ਬਣਾਤੇ ਜ਼ਿਲ੍ਹਿਆਂ ਮੁਤਾਬਕ ਮੈਂ ਦੱਸ ਦੇਣਾ ਸਾਰੇ ਦੱਸ ਦਿੰਦਾ ਸਲਾਹ ਵੀ ਲਵਾਂਗਾ ਤੁਹਾਡੀ ਸਹਿਮਤੀ ਵੀ ਲਵਾਂਗਾ ਜਿਹੜੀ ਜੂਨ ਚ ਲੱਗੂਗੀ ਉਹ ਸਤੰਬਰ 20 ਤੱਕ ਆ ਜਾਊਗੀ 15 ਤੋਂ 20 ਸਤੰਬਰ ਤੱਕ ਆ ਜਾਊਗੀ ਉਦੋਂ ਉਸ ਵੇਲੇ ਮੌਸਮ ਦੇ ਵਿੱਚ ਉਹਨਾ ਮੌਇਸਚਰ ਉਹ ਨਹੀਂ ਨਵੀਂ ਹੁੰਦੀ ਜਿਹੜੀ ਹੁਣ ਆਪਾਂ 16 17 ਜੂਨ ਨੂੰ ਲਾਉਨੇ ਆ ਉਹ ਅਕਤੂਬਰ ਚ ਹੁੰਦੀ ਹੈ ਉਦੋਂ ਤੇਲ ਪੈਣ ਲੱਗ ਜਾਂਦੀ ਹੈ ਤੁਸੀਂ ਜੇ ਮੰਡੀ 'ਚ ਵੀ ਲੈ ਜਾਓਗੇ ਨਾ ਉਹਨੂੰ ਖੰਡਾਕ ਹੀ ਲਾਉਂਗੇ ਨਾ 18% ਵਾਲਾ ਉਹਨਾਂ ਨੇ ਲਾ ਰੱਖਿਆ ਐਫਸੀ ਨੇ 18% ਤੋਂ ਵੱਧ ਨਹੀਂ ਮੈਂ ਕਹਿੰਨਾ ਰਾਤੋਂ ਰਾਤ 19 20 ਹੋ ਜੂਗੀ ਕਿਉਂਕਿ ਤੇੜ ਪੈਂਦੀ ਹੈ ਜੀ ਹੋਈ ਨਹੀਂ ਸਕਦਾ ਕਿ ਕਟੇ ਮੌਇਸਚਰ ਉਹਦਾ ਕਿਉਂਕਿ ਉਹ ਦਿਨ ਹੀ ਇਦਾਂ ਦੇ ਆ ਜਾਂਦੇ ਹੋ ਤਾਂ ਫਿਰ ਸਮਝੌਤੇ ਕਰਨੇ ਪੈਂਦੇ ਆ ਆੜਤੀਆਂ ਨਾਲ ਵੀ 100 ਰੁਪਿਆ ਕਾਟ ਲਵਾ ਦੇ ਤੇਰੀ ਕਰਾ ਦੇਣਾ ਕੰਮ ਤੇਰਾ ਉਹ ਫਿਰ ਕਹਿੰਦਾ ਯਾਰ ਪਰੇ ਵਿੱਚੋ ਯਾਰ 100 ਰੁਪਿਆ ਕਟ ਲਾ ਯਾਰ 50 ਰੁਪਿਆ ਕਟ ਲਾ ਜੇ ਐਜਿੰਗ ਸ਼ਿਕਾਇਤਾਂ ਆਉਂਦੀਆਂ ਨੇ ਜਿਹੜੀ ਹੋਣਾਊਗੀ ਜੂਨ ਵਾਲੀ ਉਦੋਂ ਐਨ ਜਮਾ ਡਰਾਈ ਮੌਸਮ ਹੋਊਗਾ ਤੇ ਮੌਇਸਚਰ ਦਾ ਕੋਈ ਪੰਗਾ ਨਹੀਂ ਪੈਣਾ ਤੇ ਇਹਨੂੰ ਚੱਕਣੀ ਪੈਣੀ ਹੈ ਸਾਰੀ ਸੈਂਟਰ ਨੂੰ ਵੀ ਆ ਚੱਕੋ ਜੀ ਤੁਸੀਂ 18 ਕਹਿੰਦੇ ਹੋ ਸਾਡਾ 16 ਹੀ ਹੈ ਕਿਉਂਕਿ ਉਸ ਵੇਲੇ ਹਵਾਵਾਂਾਂ ਵੀ ਵੈਸਟਰਨ ਚਲਦੀਆਂ ਹੁੰਦੀਆਂ ਨੇ ਧੂਆਂ ਜਿਹੜਾ ਹੈ ਨਾ ਚਲੋ ਮੈਂ ਤਾਂ ਨਹੀਂ ਚਾਹੁੰਦਾ ਤੁਸੀਂ ਪ੍ਰਾਇਲ ਨੂੰ ਅੱਗ ਲਾਓ ਅਸੀਂ ਤੁਹਾਨੂੰ ਦੇਵਾਂਗੇ ਮਸ਼ੀਨਾਂ ਵੀ ਪਰ ਇਧਰ ਨੂੰ ਜਾਓ ਇਧਰ ਨੂੰ ਹਨਾ ਜਿੱਧਰੋਂ ਚਿੱਟਾ ਆਉਂਦਾ ਹੈ ਤੇ ਜੇ ਚਿੱਟੇ ਦੇ ਬਦਲੇ ਧੂਆਂ ਭੇਜਦੇ ਆਪਾਂ ਨੂੰ ਕੀ ਮਾੜਾ ਸੌਦਾ ਹੈ ਹਾਂ ਉਹ ਉਹ ਵੀ ਤਾਂ ਸਾਡੇ ਘਰਾਂ ਵਿੱਚ ਸੱਤਰ ਪਛਾਈ ਜਾਂਦੇ ਨੇ ਜੀ ਅਸੀਂ ਉਹਨਾਂ ਦੇ ਸਾਹ ਤੰਗ ਕਰਦੀ ਥੋੜੀ ਫੇਰ ਕੀ ਹੁੰਦਾ ਨਹੀਂ ਤਾਂ ਰੋ ਰੋ ਜੀ ਦਿੱਲੀ ਵਾਲੇ ਰੌਲਾ ਪੋਲਾ ਇਹਨੇ ਪਉਤੂ ਆ ਪੰਜਾਬ ਤੋਂ ਆਉਂਦਾ ਮੈਂ ਕਹਾਂ ਯਾਰ ਕਿੱਥੋਂ ਆਉਂਦਾ ਪੰਜਾਬ ਤੋਂ ਯਾਰ ਐਡਾ ਜੂਪੀ ਵੀ ਹੈ ਵਿਚਾਲੇ ਯਾਰ ਹਰਿਆਣਾ ਵਿਚਾਲੇ ਆ ਯਾਰ ਹਨਾ ਉਹ ਆਪਣੇ ਤਾਂ ਉਹੀ ਲਾ ਦਿੰਦੇ ਨੇ ਉਹ ਸੋ ਹੁਣ ਕੀ ਹੈ ਹੁਣ 1 ਜੂਨ ਤੋਂ ਮੈਂ ਤੋਂ ਜ਼ਿਲੇ ਦਸਣ ਲੱਗਿਆ ਤੇ ਪੁੱਛਣ ਵੀ ਲੱਗਿਆ ਫਰੀਦਕੋਟ ਬਠਿੰਡਾ ਫਿਰੋਜ਼ਪੁਰ ਮੁਕਸਰ ਸਾਹਿਬ ਤੇ ਫਾਜ਼ਿਲਕਾ ਕਿਉਂਕਿ ਪਾਣੀ ਥੋੜੇ ਜਿਹੇ ਤਹਾ ਇੱਥੇ ਇਸ ਕਹਿੰਨ ਪਹਿਲੇ ਜੂਨ ਚ ਰੱਖਿਆ ਹੈ 1 ਜੂਨ ਤੋਂ ਫਰੀਦਕੋਟ ਜੇ ਕਿਸੇ ਕੋਲ ਪਹਿਨਣਾ ਤਾਂ ਲਿਖ ਲੋ ਹੈਨਾ ਮੈਂ ਤੇ ਵੀ ਦਊਂਗਾ ਤੁਹਾਨੂੰ ਇਹ ਜਾਰੀ ਕਰ ਦਾਂਗੇ ਇਹ ਸਾਰਾ ਸੋਸ਼ਲ ਮੀਡੀਆ ਤੇ ਕਰ ਦਾਂਗੇ ਫਰੀਦਕੋਟ ਬਠਿੰਡਾ ਫਿਰੋਜ਼ਪੁਰ ਮੁਕਸਰ ਸਾਹਿਬ ਤੇ ਫਾਜ਼ਿਲਕਾ ਇਹ 1 ਜੂਨ ਨੂੰ ਚੋਨਾ ਲਾ ਸਕਦੇ ਹੈ ਤੇ ਇਹਨਾਂ ਨੂੰ 8 ਘੰਟੇ ਬਿਜਲੀ ਮਿਲੂਗੀ ਪ੍ਰੋਪਰ 8 ਦਾ ਮਤਲਬ 8 9 ਵੀ ਹੋ ਜਾਂਦੀ ਹੈ 10 ਵੀ ਹੋ ਸਕਦਾ ਤੇ ਉਸ ਤੋਂ ਬਾਅਦ ਨਹਿਰੀ ਪਾਣੀ ਵੀ ਇਹਨਾਂ ਨੂੰ ਅਸੀਂ ਦੇਵਾਂਗੇ ਦੂਜਾ ਜ਼ੋਨ ਆ ਗਿਆ ਗੁਰਦਾਸਪੁਰ ਪਠਾਨਕੋਟ ਅੰਮ੍ਰਿਤਸਰ ਸਭ ਤਰਨਤਾਰਨ ਰੂਪਨਗਰ ਐਸਐਸ ਨਗਰ ਮੋਹਾਲੀ ਫਤਿਹਗੜ ਸਾਹਿਬ ਤੇ ਹਿਆਰਪੁਰ ਇਹ 5 ਜੂਨ ਨੂੰ ਲਾਉਣਗੇ ਜੀ 4 ਦਿਨ ਦਾ ਫਰਕ ਹੈ ਇਥੇ 5 ਜੂਨ ਨੂੰ ਸੀ 4 ਜੂਨ ਨੂੰ ਲਾਈਟ ਦੇ ਦਾਂਗੇ ਤੁਹਾਨੂੰ ਕਦੂ ਕਰਨ ਵਾਸਤੇ ਪਹਿਲਾਂ ਚਾਹੀਦਾ ਹੈ ਹਨਾ ਤੇ ਫਸਲ ਪੱਕਣ ਤੱਕ ਤੁਹਾਨੂੰ ਮਤਲਬ ਬਿਜਲੀ ਪ੍ਰੋਪਰ ਮਿਲੂ ਤੀਜਾ ਤੇ ਲਾਸਟ ਜ਼ੋਨ ਲੁਧਿਆਣਾ ਮਲੇਰਕੋਟਲਾ ਮਾਨਸਾ ਮੋਗਾ ਪਟਿਆਲਾ ਸੰਗਰੂਰ ਬਰਨਾਲਾ ਕਪੂਰਥਲਾ ਜਲੰਧਰ ਤੇ ਸ਼ੀਤਪਗਤ ਸਿੰਘ ਨਗਰ ਜਿੰਨਾਂ ਮੈਂ ਸ਼ਹਿਰ ਕਹਿੰਦੇ ਆ ਇਹ 9 ਜੂਨ ਨੂੰ ਲਾਉਣਗੇ 9 ਤੱਕ ਕੰਮ ਖਤਮ ਹੈ ਲੱਗੂ ਚਲੋ 12 13 ਤੱਕ ਲੱਗੀ ਜਾਊਗੀ ਪਰ ਇਹਦੇ ਨਾਲ ਕੀ ਹੋਊਗਾ ਇੱਕ ਤਾਂ ਬਿਜਲੀ ਇੱਕਦਮ ਨਹੀਂ ਦੇਣੀ ਪੈਣੀ ਟਰਾਂਸਫਾਰਮਰ ਨਹੀਂ ਫੋਕਣਾ ਕੋਈ ਬਿਜਲੀ ਜਿਹੜੀ ਹੈ ਅਸੀਂ ਇਹਨਾਂ ਨੂੰ ਪਹਿਲਾਂ ਦੇਵਾਂਗੇ ਦੂਜੇ ਫੇਜ਼ ਨੂੰ ਫਿਰ ਦੋ ਦਿਨ ਪਹਿਲਾਂ ਫੇਰ ਦੇਵਾਂਗੇ ਤੀਜੇ ਫੇਜ਼ ਨੂੰ ਦੋ ਦਿਨ ਪਹਿਲਾਂ ਫੇਰ ਦੇਵਾਂਗੇ